ਕਹਿੰਦੇ ਹਨ ਕਿ ਕੰਨਿਆਦਾਨ ਇੱਕ ਮਹਾਦਾਨ ਹੈ ਤੇ ਹਰ ਇਨਸਾਨ ਨੂੰ ਇਸ ਕੰਨਿਆਦਾਨ ਵਿੱਚ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਹੈ ਤੇ ਅਜਿਹਾ ਹੀ ਯੋਗਦਾਨ ਪਾ ਕੇ ਸਮਾਜ ਨੂੰ ਇੱਕ ਵਧੀਆ ਸੇਧ ਦੇਣ ਦੇ ਮਕਸਦ ਨਾਲ ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਫਗਵਾੜਾ ਤੇ ਪੰਜਾਬ ਰੇਡਿਓ ਲੰਡਨ ਵੱਲੋਂ ਸੰਸਥਾਪਕ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਬਸਰਾ ਤੇ ਪੰਜਾਬ ਰੇਡਿਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਘੁੰਮਣ ਦੀ ਅਗਵਾਈ ਹੇਠ ਸਮੂਹ ਪ੍ਰਵਾਸੀ ਭਾਰਤੀਆਂ ਤੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਦਸ ਜ਼ਰੂਰਤਮੰਦ ਪਰਿਵਾਰਾਂ ਦੀਆਂ ਧੀਆਂ ਦੇ ਸਮੂਹਕ ਆਨੰਦ ਕਾਰਜ ਗੁਰਦੁਆਰਾ ਅਕਾਲੀ ਬੰਗਾ ਰੋਡ ਫਗਵਾੜਾ ਵਿਖੇ ਕਰਵਾਏ ਗਏ, ਜਦਕਿ ਪੰਜਾਬ ਰੇਡਿਓ ਲੰਡਨ ਵੱਲੋਂ ਇੱਕ ਜ਼ਰੂਰਤਮੰਦ ਲੜਕੀ ਦੇ ਵਿਆਹ ਲਈ ਪਰਿਵਾਰ ਨੂੰ ਸਵਾ ਲੱਖ ਰੁਪਏ ਦੀ ਸਹਾਇਤਾ ਵੀ ਪ੍ਰਦਾਨ ਕੀਤੀ ਗਈ। ਇਨ੍ਹਾਂ ਵਿਆਹ ਸਮਾਗਮਾਂ ਦਾ ਆਗਾਜ਼ ਸੰਸਥਾ ਵੱਲੋਂ ਆਈਆਂ ਬਰਾਤਾਂ ਦਾ ਬੈਂਡ ਵਾਜਿਆਂ ਦੀਆਂ ਧੁਨਾਂ ਨਾਲ ਨਿੱਘਾ ਸਵਾਗਤ ਕਰਕੇ ਕੀਤਾ ਗਿਆ। ਉਪਰੰਤ ਮਿਲਣੀ ਦੀ ਰਸਮ ਹੋਈ, ਜਿਸ ਵਿੱਚ ਸੰਸਥਾ ਵੱਲੋਂ ਦੋਵਾਂ ਪਰਿਵਾਰਾਂ ਦੀਆਂ ਮਿਲਣੀਆਂ ਕਰਵਾਈਆਂ ਗਈਆਂ ਤੇ ਇਸ ਤੋਂ ਉਪਰੰਤ ਆਈਆਂ ਬਰਾਤਾਂ ਲਈ ਚਾਹ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਸੀ। ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਇਹਨਾਂ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਹੋਏ, ਜਦਕਿ ਕੀਰਤਨੀ ਜਥਿਆਂ ਵੱਲੋਂ ਰਸ ਭਿੰਨਾ ਕੀਰਤਨ ਵੀ ਕੀਤਾ ਗਿਆ।
ਮੈਂ ਭਜਨ ਮਿਹਰਬਾਨ, ਮੈਂ ਭਜਨ ਮਿਹਰਬਾਨ, ਦਾਸ ਕੀ ਆਖੀਐ। ਕੀਤਾ ਲੋੜੀਏ ਕੰਮ ਸੋ ਹਰ ਤੈ ਆਖੀਐ, ਕੀਤਾ ਲੋੜੀਏ ਕੰਮ ਸੋ ਹਰ ਤੈ ਆਖੀਐ। ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਆਖੀਐ, ਅਲਖ ਪ੍ਰਭ ਆਖੀਐ। ਨਾਨਕ ਹਰ ਗੁਣ ਗਾਏ।
ਇਸ ਦੌਰਾਨ ਆਏ ਹੋਏ ਮਹਿਮਾਨਾਂ ਵੱਲੋਂ ਸੰਸਥਾ ਦੇ ਮੈਂਬਰਾਂ ਦੀ ਮੌਜੂਦਗੀ ਵਿੱਚ ਨਵ ਵਿਆਹੇ ਜੋੜਿਆਂ ਨੂੰ ਉਹਨਾਂ ਦੇ ਅਗਲੀ ਜ਼ਿੰਦਗੀ ਲਈ ਹਾਰਦਿਕ ਵਧਾਈਆਂ ਵੀ ਦਿੱਤੀਆਂ ਗਈਆਂ। ਵਿਆਹ ਸਮਾਗਮ ਦੌਰਾਨ ਪ੍ਰਵਾਸੀ ਭਾਰਤੀਆਂ 'ਚ ਜਰਮਨ ਇਕਾਈ ਦੇ ਪ੍ਰਧਾਨ ਟੇਕ ਚੰਦ ਪੁਣੀ, ਪ੍ਰਵਾਸੀ ਭਾਰਤੀ ਪਿੰਦੂ ਜੌਹਲ, ਪ੍ਰਵਾਸੀ ਭਾਰਤੀ ਅਮਰੀਕ ਸੈਣੀ ਤੋਂ ਇਲਾਵਾ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੇ ਸੁਪੁੱਤਰ ਕਮਲ ਧਾਲੀਵਾਲ, ਮੇਅਰ ਰਾਮਪਾਲ ਉੱਪਲ, ਸੀਨੀਅਰ ਆਪ ਨੇਤਾ ਦਲਜੀਤ ਰਾਜੂ, ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ, ਭਾਜਪਾ ਨੇਤਾ ਆਸ਼ੂ ਸਾਂਪਲਾ, ਇੰਦਰਜੀਤ ਕਰਵਲ, ਸਾਬਕਾ ਮੇਅਰ ਅਰੁਣ ਖੋਸਲਾ, ਤੇਜਿੰਦਰ ਸਿੰਘ ਸੋਨੂ, ਸੀਨੀਅਰ ਕਾਂਗਰਸੀ ਨੇਤਾ ਬੰਟੀ ਵਾਲੀਆ, ਕੌਂਸਲਰ ਪਰਮਿੰਦਰ ਕੌਰ, ਕੌਂਸਲਰ ਗੁਰਪ੍ਰੀਤ ਜੰਡੂ, ਕੌਂਸਲਰ ਪਰਮਜੀਤ ਕੌਰ ਵਾਲੀਆ, ਰੀਨਾ ਰਾਣੀ, ਦੀਪਮਾਲਾ, ਪਿੰਕੀ ਭਾਟੀਆ, ਜਸਵਿੰਦਰ ਸਿੰਘ ਭਗਤਪੁਰਾ, ਵੀਨਾ ਰਾਣੀ, ਮੀਨਾਕਸ਼ੀ ਵਰਮਾ, ਪਤਵਿੰਦਰ ਸਿੰਘ ਛਾਬੜਾ, ਜਤਿੰਦਰਪਾਲ ਸਿੰਘ ਪਲਾਹੀ, ਤਰਨਜੀਤ ਸਿੰਘ ਕਿੰਦੜਾ, ਮਲਕੀਅਤ ਸਿੰਘ ਰਗਬੋਤਰਾ, ਐਕਸੀਅਨ ਹਰਦੀਪ ਸਿੰਘ, ਪਰਮਜੀਤ ਸਿੰਘ ਖੁਰਾਨਾ, ਜਗਜੀਤ ਸਿੰਘ ਜੌੜਾ, ਵਰਿੰਦਰ ਸਿੰਘ ਕੰਬੋਜ, ਤੇਜਸਵੀ ਭਾਰਦਵਾਜ, ਪ੍ਰਿਤਪਾਲ ਕੌਰ ਤੁਲੀ, ਅਵਤਾਰ ਸਿੰਘ ਭੁੰਗਰਨੀ, ਇੰਦਰਜੀਤ ਕਾਲੜਾ, ਸੁਰਿੰਦਰ ਚੋਪੜਾ, ਰਮੇਸ਼ ਸਚਦੇਵਾ, ਸੀਮਾ ਰਾਣਾ, senior deputy mayor Tejpal Basra, deputy mayor Vicky Sood, Titu Sharma, Mukesh Bhatia, Rajesh Palta, Vipan Sharma, Tara Chand Chumbar, Gurdeep Kang, Bahadur Singh Sangatpur, Narendra ਠੇਕੇਦਾਰ ਤੋਂ ਇਲਾਵਾ ਹੋਰ ਉੱਚ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਤੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਇਸ ਮੌਕੇ ਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਆਸ਼ੂ ਸਾਂਪਲਾ ਅਤੇ ਅਵਤਾਰ ਸਿੰਘ ਮਾਨ ਨੇ ਕਿਹਾ ਕਿ ਸੰਸਥਾ ਦਾ ਇਹ ਉਪਰਾਲਾ ਜਿੱਥੇ ਕਾਬਲੇ ਤਾਰੀਫ ਹੈ, ਉੱਥੇ ਹੀ ਕੰਨਿਆ ਦਾਨ ਦੇ ਇਸ ਮਹਾਕੁੰਭ ਵਿੱਚ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਹੋਰਨਾਂ ਲੋਕਾਂ ਨੂੰ ਇਸ ਤਰ੍ਹਾਂ ਦੇ ਨੇਕ ਕਾਰਜਾਂ ਵਿੱਚ ਅੱਗੇ ਲਿਆਂਦਾ ਜਾ ਸਕੇ। ਉਨ੍ਹਾਂ ਸਾਰੇ ਹੀ ਨਵ ਵਿਆਹੇ ਜੋੜਿਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਹੈਲਪਿੰਗ ਹੈਂਡ ਆਰਗਨਾਈਜੇਸ਼ਨ ਹੈਲਪ ਸੰਸਥਾ ਵੱਲੋਂ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ ਹੈ ਔਰ ਇਹ ਹਰ ਸਾਲ ਬਹੁਤ ਅੱਛਾ ਉਪਰਾਲਾ ਕਰਦੇ ਆ। ਔਰ ਮੈਂ ਅੱਜ ਦੇਖ ਰਹੀ ਹਾਂ ਕਿ ਸਮਾਨ ਦੇ ਵਿੱਚ ਹੋਰ ਵੀ ਵਾਧਾ ਕੀਤਾ ਇਹਨਾਂ ਨੇ ਔਰ ਹਰ ਅਰੇਂਜਮੈਂਟ ਬਹੁਤ ਅੱਛਾ ਕਰਦੇ ਆ। ਮੈਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗੀ ਕਿ ਇਹ ਸੰਸਥਾ ਇਸੇ ਤਰ੍ਹਾਂ ਸੇਵਾ ਦੇ ਕੰਮ ਕਰਦੀ ਰਹੇ ਔਰ ਪਰਮਾਤਮਾ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ, ਤਾਂ ਕਿ ਇਹ ਸਮਾਜ ਦੇ ਵਿੱਚ ਹੋਰ ਅੱਛੇ ਕੰਮ ਕਰਨ।
ਅੱਜ ਬੜੀ ਖੁਸ਼ੀ ਦੀ ਗੱਲ ਆ, ਹੈਲਪਿੰਗ ਹੈਂਡਸ ਵੱਲੋਂ ਅੱਜ ਹਰ ਤਰ੍ਹਾਂ ਸਾਲਾਨਾ ਜਿੱਦਾਂ ਵੀ ਪ੍ਰੋਗਰਾਮ ਇਹ ਕਰਦੇ ਆ, ਉਸੇ ਤਰ੍ਹਾਂ ਅੱਜ ਫੇਰ ਦਸ ਜਿਹੜੇ ਆ ਪਰਿਵਾਰਾਂ ਨੂੰ ਜੋੜਿਆ ਗਿਆ, ਉਹਨਾਂ ਦੇ ਵਿਆਹ ਕੀਤੇ ਗਏ ਆ ਲੋੜਵੰਦ ਪਰਿਵਾਰਾਂ ਦੇ। ਬਹੁਤ ਹੀ ਇਹ ਵੱਡਾ ਉਪਰਾਲਾ ਆ ਫਗਵਾੜਾ ਸ਼ਹਿਰ ਵਾਸਤੇ। ਮੈਂ ਸਮਝਦਾ ਬਹੁਤ ਵੱਡੀ ਆਮ ਲੋਕਾਂ ਨੂੰ, ਜਿਹੜੇ ਲੋੜਵੰਦ ਲੋਕ ਆ, ਉਹਨਾਂ ਲਈ ਬਹੁਤ ਵੱਡੀ ਸਹੂਲਤ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਇਹ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ, ਇਹਦੇ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਪਰਮਾਤਮਾ ਇਹਨਾਂ ਤੇ ਹਰ ਤਰ੍ਹਾਂ ਦਾ ਹੱਥ ਆਸ਼ੀਰਵਾਦ ਦਾ ਰੱਖੇ।
ਇਹ ਹੈਲਪਿੰਗ ਹੈਂਡਸ ਵੱਲੋਂ ਜੋ ਬਹੁਤ ਹੀ ਨੇਕ ਉਪਰਾਲਾ ਬੜੇ ਸਾਲਾਂ ਤੋਂ ਇਹ ਚੱਲ ਰਿਹਾ ਆ, ਪੰਜਾਬ ਰੇਡੀਓ ਲੰਡਨ, ਜਿਹਦੇ ਸਾਡੇ ਸਤਿਕਾਰਯੋਗ ਘੁੰਮਣ ਸਾਹਿਬ ਔਰ ਹੈਲਪਿੰਗ ਹੈਂਡ ਦੇ ਪ੍ਰਧਾਨ ਹਰਮਿੰਦਰ ਸਿੰਘ ਬਸਰਾ ਜੀ ਵੱਲੋਂ ਜੋ ਇਹ ਬਹੁਤ ਹੀ ਨੇਕ ਕਾਰਜ ਕਈ ਸਾਲਾਂ ਤੋਂ ਚੱਲ ਰਿਹਾ ਹੈ, ਮੈਂ ਜਿੱਥੇ ਹੈਲਪਿੰਗ ਹੈਂਡਸ ਵਾਲਿਆਂ ਨੂੰ ਇਸ ਨੇਕ ਕਾਰਜ ਦੀ ਵਧਾਈ ਵੀ ਦਿੰਦਾ ਹਾਂ, ਉੱਥੇ ਧੰਨਵਾਦ ਵੀ ਕਰਦਾ ਹਾਂ ਕਿ ਫਗਵਾੜਾ ਸ਼ਹਿਰ ਦੇ ਵਿੱਚ ਤੁਸੀਂ ਇੱਕ ਬਹੁਤ ਨੇਕ ਉਪਰਾਲਾ ਕਰ ਰਹੇ ਹੋ। ਔਰ ਜਿੰਨੇ ਅੱਜ ਸੁਭਾਗ ਜੋੜੀਆਂ ਅੱਜ ਇੱਥੇ ਜਿਨ੍ਹਾਂ ਦੇ ਆਨੰਦ ਕਾਰਜ ਹੋਏ ਆ, ਮੈਂ ਸਾਰੀਆਂ ਹੀ ਸੁਭਾਗ ਜੋੜੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ।
ਇਸ ਦੌਰਾਨ ਮੇਅਰ ਰਾਮਪਾਲ ਉੱਪਲ, ਨਰੇਸ਼ ਭਾਰਦਵਾਜ ਅਤੇ ਤਰਨਜੀਤ ਸਿੰਘ ਕਿੰਦੜਾ ਨੇ ਕਿਹਾ ਕਿ ਸੰਸਥਾ ਦਾ ਇਹ ਕਾਰਜ ਸਮਾਜ ਨੂੰ ਇੱਕ ਸੇਧ ਦੇਣ ਵਾਲਾ ਕਾਰਜ ਹੈ। ਇਸ ਦੇ ਨਾਲ ਨਾਲ ਉਹਨਾਂ ਨਵ ਵਿਆਹੇ ਜੋੜਿਆਂ ਨੂੰ ਉਹਨਾਂ ਦੇ ਅਗਲੇ ਭਵਿੱਖ ਲਈ ਸ਼ੁਭ ਕਾਮਨਾਵਾਂ ਵੀ ਭੇਂਟ ਕੀਤੀਆਂ। ਉਹਨਾਂ ਸੰਸਥਾ ਦੇ ਆਗੂਆਂ ਨੂੰ ਭਰੋਸਾ ਦਿੱਤਾ ਕਿ ਉਹ ਵੀ ਸੰਸਥਾ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਪਿਛਲੇ ਪੰਦਰਾਂ ਸਾਲਾਂ ਤੋਂ ਜ਼ਰੂਰਤਮੰਦ ਲੜਕੀਆਂ ਦੇ ਜਿਹੜੇ ਆ ਸਮੂਹਿਕ ਆਨੰਦ ਕਾਰਜ ਆਰੰਭੇ ਜਾਂਦੇ ਆ, ਉਹ ਅੱਜ ਇੱਥੇ ਗੁਰਦੁਆਰਾ ਅਕਾਲੀਆਂ ਬੰਗਾ ਰੋਡ ਤੇ ਜਿਹੜਾ ਇਹ ਜਿਹੜਾ ਵਾ ਪ੍ਰੋਗਰਾਮ ਕੀਤਾ ਗਿਆ ਵਾ, ਬਹੁਤ ਜਿਹੜਾ ਵਾ ਇਹ ਮੈਂ ਇਹਨਾਂ ਨੂੰ ਹੈਲਪਿੰਗ ਹੈਂਡ ਆਰਗੇਨਾਈਜੇਸ਼ਨ ਦੇ ਸਮੂਹ ਮੈਂਬਰਸ ਨੂੰ, ਪ੍ਰਧਾਨ ਜੀ ਨੂੰ, ਬਸਰਾ ਸਾਹਿਬ ਨੂੰ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਨੂੰ ਜਿਹੜਾ ਵਾ ਬਲ ਬਖਸ਼ਦੇ ਰਹਿਣ।
ਔਰ ਬਹੁਤ ਹੀ ਨੇਕ ਕੰਮ ਹੈ ਜਿਹੜਾ ਕਿ ਜ਼ਰੂਰਤਮੰਦ ਲੜਕੇ ਲੜਕੀਆਂ ਦੀ ਸ਼ਾਦੀ ਕਰਵਾਉਣੀ ਔਰ ਉਹਨਾਂ ਦੀ ਲਾਈਫ ਦੇ ਵਿੱਚ ਲੋੜੀਂਦੀਆਂ ਜੋ ਵੀ ਜ਼ਰੂਰੀ ਚੀਜ਼ਾਂ ਆ, ਉਹਨਾਂ ਨੂੰ ਮੁਹੱਈਆ ਕਰਾਉਣਾ।
ਹਰਮਿੰਦਰ ਸਿੰਘ ਬਸਰਾ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਮੈਂ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ ਕਿ ਇਹ ਹਰ ਸਾਲ ਇਹ ਜਿਹੜਾ ਆ ਪਵਿੱਤਰ ਕੰਮ ਕਰਦੇ ਆ ਔਰ ਪਰਮ ਪਿਤਾ ਪ੍ਰਮਾਤਮਾ ਅੱਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਆਪਣਾ ਅਸ਼ੀਰ ਭਰਿਆ ਹੱਥ ਇਹਨਾਂ ਤੇ, ਮਿਹਰ ਭਰਿਆ ਹੱਥ ਰੱਖਣ ਤਾਂ ਕਿ ਇਹੋ ਜਿਹੇ ਨੇਕ ਕੰਮ ਕਰਦੇ ਰਹਿਣ।
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਉੱਥੇ ਇਹਨਾਂ ਧਰਤੀ ਦੇ ਵਿੱਚ ਇਹਨਾਂ ਦੇ ਆਸ਼ੀਰਵਾਦ ਸੰਸਥਾ ਸੰਸ- ਇਹ ਸੰਸਥਾਵਾਂ ਜਿਹੜੀਆਂ ਚੱਲ ਰਹੀਆਂ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਨਹੀਂ, ਮੈਂ ਕਹੂੰਗਾ ਇਸ ਟਾਈਮ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਦੀ ਪਹਿਲੀ ਸੰਸਥਾ ਜਿਹੜੀ ਹੈਲਪਿੰਗ ਹੈਂਡ ਆ, ਜਿਹਦਾ ਬਹੁਤ ਵਧੀਆ ਉਪਰਾਲਾ, ਇਹ ਧੀਆਂ ਦਾ ਕਾਰਜ, ਬੱਚਿਆਂ ਦਾ ਜੋ ਵੀ ਇਹ ਕਾਰਜ ਆਰੰਭਦੇ ਆ, ਸਕੂਲਾਂ ਦੀਆਂ ਫੀਸਾਂ ਬਾਰੇ, ਬੱਚਿਆਂ ਦੇ ਧੀਆਂ ਦੇ ਵਿਆਹ ਬਾਰੇ ਔਰ ਪੰਜਾਬੀ ਮਾਂ ਬੋਲੀ ਬਾਰੇ ਜਿਹੜਾ ਇਹ ਸੰਘਰਸ਼ ਕਰਦੇ ਆ, ਉਹਦੇ ਦੇ ਵਿੱਚ ਜਿਹੜੇ ਪੰਜਾਬ ਰੇਡੀਓ ਤੋਂ ਘੁੰਮਣ ਸਾਹਿਬ ਤੇ ਐਚ ਐਸ ਬਸਰਾ ਦੀ ਟੀਮ ਫਗਵਾੜੇ ਤੋਂ ਔਰ ਇਹਨਾਂ ਦੀ ਜਿਹੜੀ ਸਾਰੀ ਸੰਸਥਾ ਆ, ਬਹੁਤ ਹੀ ਸ਼ਲਾਘਾਯੋਗ ਉੱਦਮ ਕਰਦੀ ਆ।
ਇਸ ਦੌਰਾਨ ਜਿੱਥੇ ਸੰਸਥਾ ਵੱਲੋਂ ਨਵ ਵਿਆਹੇ ਜੋੜਿਆਂ ਨੂੰ ਘਰ ਵਿੱਚ ਵਰਤੋਂ ਵਾਲਾ ਸਾਰਾ ਸਮਾਨ ਮੁਹੱਈਆ ਕਰਵਾਇਆ ਗਿਆ, ਉੱਥੇ ਹੀ ਰਣਜੀਤ ਸਿੰਘ ਖੁਰਾਨਾ, ਬੀਬੀ ਸਰਬਜੀਤ ਕੌਰ ਅਤੇ ਡਾਕਟਰ ਰਾਜਨ ਨੇ ਵੀ ਸੰਸਥਾ ਦੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ।
ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਤੇ ਪੰਜਾਬ ਰੇਡੀਓ ਲੰਡਨ ਵੱਲੋਂ ਹਰ ਤਾ- ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੱਥੇ ਅਕਾਲੀ ਗੁਰੂ ਸਾਹਿਬ ਗਰੀਬ ਲੜਕੀਆਂ ਦੇ ਵਿਆਹ ਕਰਾਏ ਜਾ ਰਹੇ, ਤਾਂ ਮੈਂ ਸਮਝਦਾ ਜਿੱਥੇ ਇਹ ਆਰਗੇਨਾਈਜੇਸ਼ਨ ਬਹੁਤ ਵਧੀਆ ਕੰਮ ਕਰ ਰਹੀ ਆ, ਤਕਰੀਬਨ ਪਿਛਲੇ ਪੰਦਰਾਂ ਸਾਲਾਂ ਤੋਂ ਇਹ ਸੇਵਾ ਕਰ ਰਹੀ ਆ। ਗੁਰੂ ਸਾਹਿਬ ਨੇ ਵੀ ਜਿੱਥੇ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਤੇ, ਉੱਥੇ ਸਾਨੂੰ ਸਭ ਤੋਂ ਪਹਿਲਾਂ ਸਾਡੇ ਗੁਰੂ ਸਾਹਿਬਾਨ ਨੇ ਇਹ ਸਿਖਾਇਆ ਕਿ ਮਾਨਵਤਾ ਦੀ ਸੇਵਾ ਕਰਨੀ ਆ। ਤੇ ਮੈਂ ਸਮਝਦਾ ਕਿ ਅੱਜ ਇਹ ਇਹ ਕਰ ਰਹੇ ਆ, ਇਹ ਗੁਰੂ ਸਾਹਿਬ ਦੀ ਇਹਨਾਂ ਦੇ ਕਿਰਪਾ, ਅਪਾਰ ਕਿਰਪਾ। ਇਹਨਾਂ ਦੇ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਬਸਰਾ ਜੀ, ਘੁੰਮਣ ਸਾਹਿਬ ਤੇ ਸਮੁੱਚੀ ਟੀਮ ਨੂੰ, ਪ੍ਰਬੰਧਕ ਕਮੇਟੀ ਨੂੰ ਵਧਾਈ ਵੀ ਦਿੰਦਾ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਅੱਜ ਜਿਹੜਾ ਪੰਜਾਬ ਰੇਡੀਓ ਲੰਡਨ ਵੱਲੋਂ ਹੈਲਪਿੰਗ ਹੈਂਡ ਸੰਸਥਾ ਵੱਲੋਂ ਜਿਹੜੇ ਜ਼ਰੂਰਤਮੰਦ ਪਰਿਵਾਰ ਦੀਆਂ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ, ਮੈਂ ਹਰਮਿੰਦਰ ਬਸਰਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ। ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਜਿਹੜੀ ਇਹ ਸੰਸਥਾ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਕਰਦੇ ਆ, ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇੱਕ ਲੜਕੀ ਦਾ ਵਿਆਹ ਕਰਨਾ ਬਹੁਤ ਔਖਾ ਹੈ। ਇਹ ਦਸ ਦਸ ਲੜਕੀਆਂ ਦਾ ਜਿਹੜਾ ਵਿਆਹ ਕਰਦੇ ਨੇ, ਪੂਰੀ ਜੋਰਾਂ ਸ਼ੋਰਾਂ ਤੇ ਤਿਆਰੀ ਕਰਦੇ ਆ, ਉਹਨਾਂ ਨੂੰ ਜੋ ਘਰੇਲੂ ਵਰਤਣ ਵਾਲਾ ਸਮਾਨ ਵੀ ਦਿੰਦੇ ਆ। ਮੈਂ ਇਸ ਸੰਸਥਾ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਇਹ ਜਿਹੜੇ ਉਪਰਾਲੇ ਕਰ ਰਹੇ ਨੇ, ਇਹ ਉਪਰਾਲਾ ਕੋਈ ਕੋਈ ਐਨਜੀਓ ਕਰ ਰਹੀ ਹੈ, ਇਹ ਬਹੁਤ ਵਧੀਆ ਕਰ ਰਹੀ ਹੈ, ਇਹ ਵਧਾਈ ਦੇ ਪਾਤਰ ਆ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੈਲਪਿੰਗ ਹੈਂਡ ਆਰਗੇਨਾਈਜੇਸ਼ਨ ਅਤੇ ਪੰਜਾਬ ਰੇਡੀਓ ਲੰਡਨ ਤੇ ਸਮੂਹ ਸਾਧ ਸੰਗਤ ਵੱਲੋਂ ਜੋ ਇਹ ਉਪਰਾਲਾ ਕੀਤਾ ਜਾਂਦਾ ਹੈ ਜ਼ਰੂਰਤਮੰਦ ਲੜਕੀਆਂ ਦੀਆਂ ਮੈਰਿਜ ਦਾ, ਤੋਂ ਅਸੀਂ ਆਪਣੇ ਵੱਲੋਂ, ਡਾਕਟਰ ਰਾਜਨ ਆਈ ਕੇਅਰ ਵੱਲੋਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਵਾਹਿਗੁਰੂ ਤੋਂ ਹੀ ਅਰਦਾਸ ਕਰਦੇ ਹਾਂ ਕਿ ਜੋ ਵੀ ਜੋੜੀ ਇੱਥੇ ਅੱਜ ਵਿਆਹ ਦੇ ਸੂਤਰ ਵਿੱਚ ਬੰਨਣ ਜਾ ਰਹੀ ਹੈ, ਉਹ ਆਪਣੀ ਜੋ ਬ- ਜ਼ਿੰਦਗੀ ਹੈ ਉਹਨੂੰ ਕਾਮਯਾਬੀ ਦੇ ਨਾਲ ਬਿਤਾਉਣ ਔਰ ਹਮੇਸ਼ਾ ਖੁਸ਼ ਰਹਿਣ।
ਇਸ ਦੇ ਨਾਲ ਹੀ ਸਰਦਾਰ ਮਲਕੀਤ ਸਿੰਘ ਰਗਬੋਤਰਾ, ਬੰਟੀ ਵਾਲੀਆ ਤੇ ਸਰਵਰ ਗੁਲਾਮ ਸੱਬਾ ਤੋਂ ਇਲਾਵਾ ਸੁਖਦੇਵ ਸਿੰਘ ਅਤੇ ਕੁਲਦੀਪ ਸਿੰਘ ਬਸਰਾ ਨੇ ਵੀ ਕਿਹਾ ਕਿ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਕਰਵਾ ਕੇ ਸੰਸਥਾ ਹੋਰਨਾਂ ਲੋਕਾਂ ਨੂੰ ਵੀ ਇੱਕ ਨਵੀਂ ਸੇਧ ਦੇ ਰਹੀ ਹੈ, ਜਿਸ ਲਈ ਸੰਸਥਾ ਦੇ ਸਮੂਹ ਮੈਂਬਰ ਵਧਾਈ ਦੇ ਪਾਤਰ ਨੇ।
ਇਹ ਫਗਵਾੜੇ ਦੀ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ, ਜਿਹੜੀ ਪਿਛਲੇ ਬੜੇ ਲੰਮੇ ਸਮੇਂ ਤੋਂ ਫਗਵਾੜੇ ਵਿੱਚ ਸਮਾਜ ਸੇਵਾ ਕਰਦੀ ਹੈ, ਉਹਨਾਂ ਦਾ ਲੰਡਨ ਰੇਡੀਓ, ਅ, ਪੰਜਾਬ ਰੇਡੀਓ ਲੰਡਨ ਅਤੇ ਜਰਮਨ, ਉਹਨਾਂ ਦੋਨਾਂ ਦੇ ਸਹਿਯੋਗ ਦੇ ਨਾਲ ਇਹ ਫਗਵਾੜੇ 'ਚ ਉਪਰਾਲਾ ਕੀਤਾ ਗਿਆ। ਸੋ ਇਸ ਆਰਗੇਨਾਈਜੇਸ਼ਨ ਨੂੰ ਬੜੇ ਨੇੜੇ ਹੋ ਕੇ ਦੇਖਿਆ ਜੀ। ਜਿਹੜਾ ਵੀ ਇਹ ਕੰਮ ਕਰਦੇ ਆ, ਦਿਲੋਂ ਕਰਦੇ ਆ। ਇੱਕ ਦੂਸਰਾ, ਇਹ ਕੰਮ ਕਰਦੇ ਕੋਈ ਪੈਸੇ ਦੇ ਨਹੀਂ, ਬਲਕਿ ਇਹ ਲੋਕਾਂ ਦੀ ਸੇਵਾ ਕਰਨ ਲਈ ਇਹ ਕਰਦੇ ਆ। ਬੱਚਿਆਂ ਨੂੰ ਜੇ ਦਿੰਦੇ ਹਨ ਸਕਾਲਰਸ਼ਿਪ, ਤਾਂ ਫਗਵਾੜੇ 'ਚ ਕੋਈ ਐਸਾ ਸਕੂਲ ਨਹੀਂ ਜਿਸ ਸਕੂਲ ਨੂੰ ਇਹ ਅਪਰੋਚ ਨਹੀਂ ਕਰਦੇ ਔਰ ਹਰੇਕ ਬੱਚਾ ਜਿਹੜਾ ਕਿ ਨੀਡੀ ਹੈ, ਪੜ੍ਹਨ ਨੂੰ ਹੁਸ਼ਿਆਰ ਹੈ, ਸਾਰਿਆਂ ਨੂੰ ਇਹ ਆਰਥਿਕ ਮਦਦ ਦਿੰਦੇ ਆ।
ਪਿਛਲੇ ਲਗਭਗ ਪੰਦਰਾਂ ਸਾਲਾਂ ਤੋਂ ਜ਼ਰੂਰਤਮੰਦ ਲੜਕੀਆਂ ਦੇ ਸਮੂਹਿਕ ਵਿਆਹ ਕੀਤੇ ਜਾਂਦੇ ਆ। ਇਹ ਸਮੁੱਚੀ ਟੀਮ ਵਧਾਈ ਦੀ ਪਾਤਰ ਆ ਕਿ ਜਿਹੜੇ ਇਹ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਦੇ ਆ, ਇਹ ਬਹੁਤ ਵੱਡਾ ਪੁੰਨ ਕਮਾ ਰਹੇ ਆ। ਅਸੀਂ ਫਗਵਾੜੇ ਵਾਲੇ ਬਹੁਤ ਭਾਗਾਂ ਵਾਲੇ ਆ ਕਿ ਇਹਨਾਂ ਸੰਸਥਾਵਾਂ ਨੇ ਸਾਡਾ ਅਹ, ਜਿਹੜਾ ਨਾਮ ਹੈਗਾ, ਪੂਰੇ ਪੰਜਾਬ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਨਹੀਂ, ਪੂਰੇ ਵਰਲਡ ਵਿੱਚ ਇੰਨਾ ਮਸ਼ਹੂਰ ਕਰਤਾ ਕਿ ਫਗਵਾੜੇ ਨੂੰ ਇਦਾਂ ਦੀਆਂ ਸੰਸਥਾਵਾਂ ਦੇ ਨਾਲ ਯਾਦ ਕੀਤਾ ਜਾਂਦਾ ਕਿ ਜਿੱਥੇ ਸਮੂਹਿਕ ਵਿਆਹ ਦਾ ਹੈਲਪਿੰਗ ਹੈਂਡ ਆਰਗੇਨਾਈਜੇਸ਼ਨ ਤੇ ਪੰਜਾਬ ਰੇਡੀਓ ਲੰਡਨ ਵੱਲੋਂ ਇਹ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹੈ, ਇਹ ਬਹੁਤ ਵਡਿਆਈ ਦੇ ਪਾ- ਪਾਤਰ ਹਨ।
ਜੋ ਕਿ ਇਹ ਬਸਰਾ ਸਾਹਿਬ ਤੇ ਐਚ ਐਸ ਬਸਰਾ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਜਿਹਨੇ ਇਕੱਠੇ ਹੋ ਕੇ ਜੋ ਇਹ ਉਪਰਾਲੇ ਕਰਦੇ ਆ, ਜਿਸ ਤਰ੍ਹਾਂ ਹਰ ਸਾਲ ਬਹੁਤ ਵੱਡਾ ਪਰਉਪਕਾਰ ਆ ਜੀ। ਕੁਛ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਸ ਤਰ੍ਹਾਂ ਹਰ ਸਾਲ ਕਰਦੇ ਆ ਬੱਚੇ ਬੱਚੀਆਂ ਦੀ ਸ਼ਾਦੀਆਂ ਦਾ ਪ੍ਰਬੰਧ, ਔਰ ਇੱਥੇ ਬਹੁਤ ਸੋਹਣਾ ਅਰੇਂਜਮੈਂਟ ਕਰਕੇ ਜੋ ਜੋ ਇਹਨਾਂ ਬੱਚਿਆਂ ਨੂੰ ਚੀਜ਼ਾਂ ਚਾਹੀਦੀਆਂ, ਤਕਰੀਬਨ ਸਾਰੀਆਂ ਚੀਜ਼ਾਂ ਇਹ ਪੇਸ਼ ਕਰਦੇ ਆ, ਹਾਜ਼ਰ ਕਰਦੇ, ਦਾਨ ਕਰਦੇ ਆ ਆਪਣੀ।
ਆਰਗੇਨਾਈਜੇਸ਼ਨ ਔਰ ਪੰਜਾਬ ਰੇਡੀਓ ਲੰਡਨ ਵੱਲੋਂ ਜੋ ਅੱਜ ਦਸ ਜ਼ਰੂਰਤਮੰਦ ਬੱਚੀਆਂ ਦੇ ਵਿਆਹ ਕ- ਹੋ ਰਹੇ ਨੇ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਕਿਉਂਕਿ ਜਿਹੜਾ ਹੈਗਾ ਧੀ ਦਾ ਦਾਨ ਇੱਕ ਬਹੁਤ ਵੱਡਾ ਮਹਾਦਾਨ ਹੈ। ਅੱਜ ਇਸ ਆਰਗੇਨਾਈਜੇਸ਼ਨ ਨੂੰ ਮੈਂ ਆਪਣੇ ਤੇ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇਸ ਨੇਕ ਕਾਰਜ ਲਈ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ।
ਇਸ ਤੋਂ ਇਲਾਵਾ ਆਨੰਦ ਕਾਰਜ ਕਰਵਾਉਣ ਵਾਲੇ ਨਵ ਵਿਆਹੇ ਜੋੜਿਆਂ ਨੇ ਵੀ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਲਈ ਸਮੂਹ ਮੈਂਬਰਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਅਜੋਕੇ ਸਮੇਂ ਵਿੱਚ ਜਿੱਥੇ ਸਾਨੂੰ ਘਰ ਚਲਾਉਣਾ ਔਖਾ ਹੋ ਜਾਂਦਾ ਹੈ, ਉੱਥੇ ਹੀ ਇਸ ਸੰਸਥਾ ਵੱਲੋਂ ਜੋ ਇੰਨਾ ਖਰਚ ਕਰਕੇ ਕਈ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ ਹਨ, ਉਹ ਬਹੁਤ ਹੀ ਭਲੇ ਦਾ ਕੰਮ ਹੈ ਤੇ ਇਸ ਤਰ੍ਹਾਂ ਦੇ ਕਾਰਜਾਂ ਵਿੱਚ ਸਾਰਿਆਂ ਨੂੰ ਵੱਧ ਚੜ੍ਹ ਕੇ ਯੋਗਦਾਨ ਦੇਣਾ ਚਾਹੀਦਾ ਹੈ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਤੁਹਾਡਾ ਭਾਜੀ?
ਸਤਨਾਮ ਸਿੰਘ ਜੀ।
ਅਹ ਭਾਈ, ਬਰਾਤ ਕਿੱਥੋਂ ਆਈ ਹੈ?
ਅਸੀਂ ਭਾਜੀ ਆਪਣੇ ਇੱਥੋਂ ਜਲੰਧਰ ਤੋਂ।
ਅ, ਜਲੰਧਰ। ਤੇ ਅੱਜ ਤੁਸੀਂ ਇਸ ਸਮਾਗਮ ਵਿੱਚ ਜਿਹੜਾ ਸੰਸਥਾ ਨਾਲ ਮਿਲ ਕੇ ਅੱਜ ਆਨੰਦ ਕਾਰਜ ਤੁਹਾਡਾ ਜਿਹੜਾ ਸੰਪੰਨ ਹੋਇਆ, ਸੰਪੂਰਨ ਹੋਇਆ, ਤੇ ਕਿਹੋ ਜਿਹਾ ਅੱਜ ਤੁਹਾਨੂੰ ਲੱਗਾ ਇੱਥੇ ਆ ਕੇ?
ਹਾਂਜੀ। ਹਾਂਜੀ ਹਾਂਜੀ। ਬਹੁਤ ਵਧੀਆ ਵੀਰ ਜੀ।
ਹਾਂਜੀ।
ਕੀ ਤੁਸੀਂ ਅਹ, ਮਤਲਬ ਕੀ ਕਹਿਣਾ ਚਾਹੁੰਦੇ ਹੋ ਸੰਸਥਾ ਲਈ, ਜਿਨ੍ਹਾਂ ਨੇ ਤੁਹਾਡੇ ਲਈ ਇੰਨਾ ਉਪਰਾਲਾ ਕੀਤਾ? ਮਤਲਬ ਜੋ ਇੱਕ ਵਿਆਹ ਲਈ ਲੇਡੀਜ਼ ਨੂੰ ਸਮਾਨ ਦੇਣਾ ਹੁੰਦਾ, ਉਹਨਾਂ ਲਈ ਕੀ?
ਹਾਂਜੀ। ਹਾਂਜੀ, ਇਹਨਾਂ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਜੀ। ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਵੀਨਾ।
ਅੱਛਾ, ਤੁਸੀਂ ਅੱਜ ਇੱਥੇ ਜਦੋਂ ਅਹ, ਤੁਹਾਡਾ ਮੈਰਿਜ ਸੰਪੰਨ ਹੋ ਗਿਆ, ਵਿਆਹ ਹੋ ਗਿਆ, ਤੇ ਤੁਸੀਂ ਨਿਗਾਹ ਮਾਰੀ ਹੋਣੀ ਹੈ ਸਮਾਨ ਤੇ, ਕਿਹੋ ਜਿਹਾ ਲੱਗਾ ਹੈ ਜਿਹੜਾ ਤੁਹਾਨੂੰ ਦਿੱਤਾ ਜਾਣਾ ਹੈ?
ਹਾਂਜੀ, ਅੱਛਾ ਲੱਗਾ।
ਵਧੀਆ ਲੱਗਾ ਹੈ?
ਹਾਂਜੀ।
ਮਤਲਬ ਬਹੁਤ ਪੂਰਾ ਐਨ ਵ- ਵਰਤਣਯੋਗ ਹੈ ਨਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸੰਸਥਾ ਨੂੰ?
ਮੈਨੂੰ ਬਹੁਤ ਵਧੀਆ ਲੱਗਿਆ।
ਹਾਂਜੀ, ਉਹਨਾਂ ਦਾ ਬਹੁਤ ਧੰਨ।
ਹਾਂਜੀ, ਮੈਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਇਹਨਾਂ ਦਾ, ਸੰਸਥਾ ਦਾ।
ਵਿਆਹ ਦੀਆਂ ਸਾਰੀਆਂ ਰਸਮਾਂ ਤੋਂ ਬਾਅਦ ਆਈਆਂ ਬਰਾਤਾਂ ਲਈ ਖਾਣੇ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ ਤੇ ਅੰਤ ਵਿੱਚ ਨਵ ਵਿਆਹੇ ਜੋੜਿਆਂ ਦੀਆਂ ਡੋਲੀਆਂ ਨੂੰ ਗੁਰਦੁਆਰਾ ਸਾਹਿਬ ਤੋਂ ਹੀ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਮੈਡਮ ਹਰਿੰਦਰ ਕੌਰ ਸੇਠੀ, ਗੁਰਜੀਤਪਾਲ ਵਾਲੀਆ, ਸ਼੍ਰੀਮਤੀ ਮਨਜੀਤ ਕੌਰ ਬਸਰਾ, ਅਕਸ਼ਦੀਪ ਸਿੰਘ ਬਸਰਾ, ਵਿਕਰਮਜੀਤ ਸਿੰਘ ਬਬਲੂ, ਹੈਪੀ ਹੈਲਨ, ਗੁਰਵਿੰਦਰ ਸਿੰਘ ਬਿਲਖੂ, ਅਮਿਤ ਸ਼ੁਕਲਾ, ਬੱਲੂ ਵਾਲੀਆ, ਪ੍ਰਵੀਨ ਮਨਚੰਦਾ, ਕੇ ਕੇ ਸਿੰਘ, ਹੈਪੀ ਮਨਚੰਦਾ, ਦੇਵ ਸ਼ਰਮਾ, ਰਾਹੁਲ ਵਾਲੀਆ, ਦੀਪਕ ਕੁਮਾਰ, ਮਨਪ੍ਰੀਤ ਕੌਰ ਧਾਮੀ, ਬੰਟੂ ਵਾਲੀਆ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਅੰਤ ਵਿੱਚ ਸਰਦਾਰ ਹਰਮਿੰਦਰ ਸਿੰਘ ਬਸਰਾ ਅਤੇ ਸਰਦਾਰ ਸੁਰਜੀਤ ਸਿੰਘ ਘੁੰਮਣ ਨੇ ਸਾਰੇ ਹੀ ਸਹਿਯੋਗੀਆਂ, ਦਾਨੀ ਸੱਜਣਾ, ਪ੍ਰਵਾਸੀ ਭਾਰਤੀਆਂ ਤੋਂ ਇਲਾਵਾ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਵਿਆਹੇ ਜੋੜਿਆਂ ਨੂੰ ਉਹਨਾਂ ਦੇ ਉਜਵਲ ਭਵਿੱਖ ਲਈ ਹਾਰਦਿਕ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਸਾਰੇ ਵਿਆਹ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਅਤੇ ਪੰਜਾਬ ਰੇਡੀਓ ਲੰਡਨ ਵੱਲੋਂ ਸਮੂਹ- ਸਾਂਝੇ ਤੌਰ ਦੇ ਉੱਤੇ ਸਮੂਹਿਕ ਆਨੰਦ ਕਾਰਜ ਜਿਹੜੇ ਇੱਥੇ ਫਗਵਾੜਾ ਵਿਖੇ ਕਰਵਾਏ ਗਏ ਆ। ਟੋਟਲ ਗਿਆਰਾਂ ਜਿਹੜੇ ਆ ਵਿਆਹ ਕਰਵਾਏ ਗਏ ਆ, ਜਿਸ ਦੇ ਵਿੱਚੋਂ ਦਸ ਅੱਜ ਸੀਗੇ ਤੇ ਇੱਕ ਦੀ ਜਿਹੜੀ ਆ ਅਸੀਂ ਮਾਲੀ ਮਦਦ ਜਿਹੜੀ ਆ ਉਹ ਕੀਤੀ ਆ, ਤੇ ਦਸ ਜੋੜਿਆਂ ਦੀਆਂ ਇੱਥੇ ਜਿਹੜੀਆਂ ਆ ਉਹ ਸ਼ਾਦੀਆਂ ਹੋਈਆਂ ਆ। ਤੇ ਅਹ, ਜਿੱਥੇ ਸਮੂਹ ਇਲਾਕਾ ਨਿਵਾਸੀਆਂ ਨੇ ਇੱਥੇ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ, ਲੀਡਰ ਸਾਹਿਬਾਨ ਨੇ ਜਾਂ ਹੋਰ ਸੱਜਣਾਂ ਨੇ ਆ ਕੇ ਆਸ਼ੀਰਵਾਦ ਦਿੱਤਾ, ਉੱਥੇ ਹੀ ਬਹੁਤ ਸਾਰੇ ਐਨ ਆਰ ਆਈ ਵੀਰ ਜਿਹੜੇ ਦੂਰੋਂ ਦੂਰੋਂ ਅਹ, ਕੈਨੇਡਾ ਤੋਂ, ਯੂਕੇ ਤੋਂ, ਹੋਰ ਮੁਲਕਾਂ ਤੋਂ ਆਏ ਹੋਏ ਸੀ, ਜਰਮਨੀ ਤੋਂ, ਸਾਰਿਆਂ ਨੇ ਇੱਥੇ ਪਹੁੰਚ ਕੇ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ। ਤੇ ਹਰੇਕ ਸਾਲ ਨਵੰਬਰ ਦੇ ਮਹੀਨੇ ਵਿੱਚ ਹੈਲਪਿੰਗ ਹੈਂਡਸ ਵੱਲੋਂ ਜਿਹੜਾ ਆ ਇਹ ਅਹ, ਕਾਰਜ ਆ ਉਹ ਇੱਥੇ ਅਹ, ਕਰਵਾਇਆ ਜਾਂਦਾ ਆ, ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ ਨਾਲੋਂ ਵਧੀਆ ਤਰੀਕੇ ਦੇ ਨਾਲ ਜਿਹੜੇ ਆ ਇਹ ਕਾਰਜ ਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਘੁੰਮਣ ਪੰਜਾਬ ਰੇਡੀਓ ਤੇ ਪੰਜਾਬ ਟੀਵੀ ਲੰਡਨ ਤੋਂ, ਤੇ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਹੈਗੀਆਂ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਈਆਂ ਹੈਗੀਆਂ। ਤੇ ਇਹ ਪੰਦਰਾਂ ਸਾਲ ਹੋ ਗਏ ਹੈਗੇ ਆ ਪੰਜਾਬ ਰੇਡੀਓ ਅਤੇ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਨੂੰ ਜੁੜੇ ਹੋਇਆਂ, ਤੇ ਜਿਹੜੇ ਅਸੀਂ ਅਸੀਂ ਕਾਰਜ ਕਰ ਸਕਦੇ ਹੈਗੇ ਆ। ਪੰਜਾਬ ਟੀਵੀ ਤੇ ਪੰਜਾਬ ਰੇਡੀਓ ਦੇ ਸਾਰੇ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਬਹੁਤ ਨਵੇਂ ਵਿਆਹੇ ਜੋੜਿਆਂ ਨੂੰ ਬਹੁਤ ਬਹੁਤ ਵਧਾਈਆਂ।